ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਮਲੋਟ, ਮਲੋਟ ਸ਼ਹਿਰ ਤਹਿਸੀਲ ਹੈ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ। ਖਾਸ ਸ਼ਹਿਰ ਦੇ ਵਿੱਚੋਂ ਹੀ ਇੱਕ ਵੀਡੀਓ ਤੁਹਾਨੂੰ ਦਿਖਾ ਰਿਹਾ। ਇੱਥੇ ਇੱਕ ਪਰਿਵਾਰ ਆ, ਬਾਈ ਜੀ ਹੋਰੀ ਆਪ ਜੌਬ ਵੀ ਕਰਦੇ ਆ ਤੇ ਇਹਨਾਂ ਨੂੰ ਸ਼ੌਂਕ ਵੀ ਆ ਮੱਝਾਂ ਦਾ, ਘਰੇ ਚੰਗੀਆਂ ਮੱਝਾਂ ਰੱਖਣ ਦਾ। ਨੀਲੀ ਰਾਵੀ ਨਸਲ ਦੀਆਂ ਮੱਝਾਂ ਇਹਨਾਂ ਕੋਲ ਇੱਥੇ ਰਹੀਆਂ। ਮਾਰਕਿੰਗ ਵਾਲੇ ਪੱਖ ਤੋਂ ਤੁਸੀਂ ਇਹਨਾਂ ਮੱਝਾਂ ਨੂੰ ਜਿਵੇਂ ਸਾਹਮਣੇ ਝੋਟੀ ਦੇਖ ਰਹੇ ਹੋ ਜਾਂ ਇੱਕ ਕੱਟਾ ਸਾਹਮਣੇ ਦੇਖੋਗੇ, ਤੁਹਾਨੂੰ ਇਹ ਲੱਗੂਗਾ ਵੀ ਪਿਛਲੇ ਪੈਰ ਵਾਈਟ ਦਿਸਣਗੇ, ਪਰ ਇਹਨਾਂ ਦਾ ਜਿਹੜਾ ਮੁੱਢ ਵੱਜਦਾ ਜਾਂ ਇਹਨਾਂ ਦਾ ਜਿਹੜਾ ਪਿੱਛੋਂ ਬਲੱਡ ਲਾਈਨ ਦੀ ਜੇ ਗੱਲ ਕਰਦੇ ਆ ਤਾਂ ਜਿਹੜਾ ਬਾਦਲ ਫਾਰਮ ਦੇ ਵਿੱਚ ਹੀਰਾ ਬੁੱਲ ਸੀ ਉਹਦੇ ਨਾਲ ਇਹ ਜੁੜਦੇ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਕੱਟਾ ਬਾਈ ਜੀ ਹੋਰਾਂ ਨੇ ਵੇਚਣਾ ਹੈ, ਇਹਦੀ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਆ। ਮੈਂ ਸ਼ੁਰੂ 'ਚ ਹੀ ਦੱਸ ਦਿੰਦਾ, ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਕੱਟਿਆਂ ਦੀਆਂ ਵੀਡੀਓ ਜਾਂ ਫੋਟੋ ਅਪਲੋਡ ਕਰਨ ਬਾਰੇ, ਪਰ ਮੈਂ ਨਹੀਂ ਬਣਾਉਂਦਾ ਕਿਉਂਕਿ ਮੈਨੂੰ ਇਹ ਲੱਗਦਾ ਵੀ ਕੱਟੇ ਵਿਕਦੇ ਘੱਟ ਹੈ। ਪਰ ਅੱਜ ਇਹ ਝੋਟਾ, ਇਹ ਕੱਟਾ ਤੁਹਾਨੂੰ ਦਿਖਾਉਣਾ ਕਿਉਂਕਿ ਇੱਕ ਤਾਂ ਬਾਈ ਜੀ ਹੋਰਾਂ ਦਾ ਸ਼ੌਂਕ ਸੀਗਾ ਵੀ ਆਪਾਂ ਵੀਡੀਓ ਜ਼ਰੂਰ ਪਾਉਣੀ ਹੈ, ਤੇ ਦੂਜਾ ਇਹ ਐਕਸਪੈਰੀਮੈਂਟ ਵੀ ਹੈ ਵੀ ਜੇ ਰਿਸਪੌਂਸ ਵਧੀਆ ਮਿਲਦਾ ਹੈ ਤਾਂ ਫਿਰ ਆਪਾਂ ਆਉਣ ਵਾਲੇ ਟਾਈਮ 'ਚ ਕੋਈ ਜਿਵੇਂ ਇਸ ਤਰ੍ਹਾਂ ਦੇ ਕੋਈ ਸੋਹਣੇ ਝੋਟੇ ਆ ਉਹਨਾਂ ਦੀਆਂ ਵੀਡੀਓ ਬਣਾਉਣ ਦੀ ਕੋਸ਼ਿਸ਼ ਵੀ ਕਰਾਂਗੇ। ਫਿਲਹਾਲ ਇਹ ਝੋਟਾ ਤੁਹਾਨੂੰ ਦਿਖਾਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆ ਜਾਊਗਾ ਉਹ ਵੀਰ ਤਸੱਲੀ ਕਰਨ ਦਾ ਹੱਕ ਰੱਖਦਾ, ਆ ਕੇ ਦੇਖ ਕੇ ਆਪਦੀ ਸਮਝ ਨਾਲ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਡਿਟੇਲ ਇਹਦੀ ਆਪਾਂ ਨੂੰ ਬਾਈ ਹਰਮਨ ਦੱਸੂਗਾ, ਸਰਾਵਾਂ ਬੋਦਲਾਂ ਤੋਂ ਆ ਵੀਰ, ਤੇ ਉਹ ਇਹਦੀ ਡਿਟੇਲ ਦੱਸ ਦੂ, ਫਿਰ ਇਹ ਤੁਹਾਨੂੰ ਝੋਟਾ ਜਿਹੜਾ ਉਹ ਤੋਰ ਕੇ ਵੀ ਦਿਖਾ ਦਿਆਂਗੇ। ਹਰਮਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਮਨ, ਅੱਜ ਮਲੋਟ ਸ਼ਹਿਰ ਦੇ ਵਿੱਚੋਂ ਆਪਾਂ ਵੀਡੀਓ ਦਿਖਾ ਰਹੇ ਹਾਂ।
ਜੀ ਵੀਰ ਜੀ।
ਬਾਈ ਜੀ ਹੋਰਾਂ ਦਾ ਕੀ ਨਾਮ ਹੈ ਜਿਨ੍ਹਾਂ ਦੇ ਘਰੋਂ ਵੀਡੀਓ ਬਣਾ ਰਹੇ ਹਾਂ?
ਹਾਂਜੀ, ਇਹਨਾਂ ਦਾ ਨਾਮ ਹਰਪ੍ਰੀਤ ਸਿੰਘ ਹੈ ਜੀ, ਮੇਰੇ ਚਾਚਾ ਜੀ ਨੇ ਜੀ।
ਠੀਕ ਹੈ।
ਹਾਂਜੀ।
ਹਰਮਨ ਬਾਈ, ਅੱਜ ਆਪਾਂ ਇੱਕ ਇਹ ਝੋਟਾ ਇਹਨਾਂ ਕੋਲ ਹੈ ਜਿਹੜਾ ਵੇਚਣਾ ਹੈ।
ਜੀ।
ਮੈਂ ਸ਼ੁਰੂ 'ਚ ਹੀ ਪੁੱਛ ਲੈਣਾ, ਇਹਦੀ ਮਾਂ ਜਦੋਂ ਇਹਨਾਂ ਨੇ ਵੇਚੀ ਸੀ ਮੇਰੇ ਖਿਆਲ ਚੋਂ ਤੁਸੀਂ ਖਰੀਦੀ ਸੀ?
ਹਾਂ, ਆਪਣੇ ਕੋਲੋਂ ਗਈ ਸੀਗੀ, ਆਪਣੇ ਕੋਲ ਬਕਾਇਦਾ ਉਹਨਾਂ ਦੀ ਰਿਕਾਰਡ ਸਾਰਾ ਹੈਗਾ, ਇੱਥੋਂ ਦਾ ਵੀ ਹੈਗਾ ਫੋਟੋ ਕੱਟੇ ਦੇ ਨਾਲ ਛੋਟੇ ਹੁੰਦੇ ਦੀਆਂ ਹੀ, ਤੇ ਆਪਣੇ ਘਰ ਦੀ ਵੀਡੀਓ ਵੀ ਹੈਗੀ ਹੈ ਜੀ।
ਠੀਕ। ਅੱਛਾ, ਉਦੋਂ ਬਾਅਦ ਚੋਂ ਸੇਲ ਕਿੱਥੇ ਕੀਤੀ?
ਉਹ ਸੇਲ ਕੀਤੀ ਆਪਾਂ ਲੱਖੇ ਵਾਲੀ ਦੇ ਨਾਲ ਪਿੰਡ ਆਨੰਦਗੜ੍ਹ ਜੀ।
ਆਨੰਦਗੜ੍ਹ ਪਿੰਡ ਆ ਲੱਖੇ ਵਾਲੀ ਦੇ ਨਾਲ,
ਹਾਂ, ਆਨੰਦਗੜ੍ਹ ਲੱਖੇ ਵਾਲੀ ਦੇ ਨਾਲ, ਤੇ ਉਹਨਾਂ ਦੇ ਘਰ ਦੀ ਵੀਡੀਓ ਵੀ ਆਪਣੇ ਕੋਲ ਹੈਗੀ ਹੈ। ਮੱਝ ਉਹਨਾਂ ਦੇ ਕੋਲ ਹੁਣ ਮੌਕੇ ਤੇ ਮੌਜੂਦ ਹੈ ਜੀ।
ਇਸ ਟਾਈਮ ਵੀ ਹੈਗੀ ਹੈ।
ਹਾਂਜੀ, ਇਸ ਟਾਈਮ ਹੈਗੀ ਆ।
ਅੱਛਾ,
ਆਪਾਂ ਜਦੋਂ ਸੂਈ ਸੀਗੀ 12-13 ਦਿਨਾਂ ਬਾਅਦ ਆਪਾਂ ਸੇਲ ਕੀਤੀ ਸੂਣ ਤੋਂ ਬਾਅਦ ਹੀ, ਤੇ 16 ਕਿਲੋ ਆਪਾਂ ਕੰਡਾ ਕਰਾ ਕੇ ਦੋ ਟਾਈਮ ਦੁੱਧ ਦਿੱਤਾ ਜੀ।
16 ਕਿਲੋ ਦੁੱਧ ਤਲਾ ਕੇ ਦਿੱਤਾ ਸੀਗਾ।
ਹਾਂ, ਤਲਾ ਕੇ 12-13 ਦਿਨਾਂ ਬਾਅਦ।
ਠੀਕ ਹੈ।
ਹਾਂਜੀ।
ਅੱਛਾ, ਵੈਸੇ ਪੀਕ ਲੈਵਲ ਮੱਝ ਦਾ ਉਦੋਂ ਬਾਅਦ ਚ ਨਹੀਂ ਪੁੱਛਿਆ ਕਿੰਨੇ ਦੁੱਧ ਤੇ ਗਈ?
ਮੱਝ ਦਾ ਵੈਸੇ ਉਹਨਾਂ ਨਾਲ ਗੱਲ ਹੋਈ ਸੀ, 17-18 ਕਿਲੋ ਉਹਨਾਂ ਕੋਲੇ ਦੁੱਧ ਕੱਢਿਆ ਵਧੀਆ ਜੀ।
ਕਿਤੇ ਇਹ ਚਵਾਇਆ ਤਾਂ ਨਹੀਂ, ਮਿਲਕਿੰਗ ਤਾਂ ਨਹੀਂ ਹੋਈ ਕਿਤੇ?
ਨਹੀਂ, ਮਿਲਕਿੰਗ ਨਹੀਂ ਆਪਾਂ ਕਰਵਾਈ ਕਿਤੇ ਜੀ।
ਅੱਛਾ, ਇਹ ਜਿਹੜਾ ਹੁਣ ਆਪਾਂ ਕੱਟਾ ਵੇਚਣ ਲੱਗੇ ਆ ਇਹਦੇ ਬਾਰੇ ਆਪਾਂ ਗੱਲ ਕਰਾਂਗੇ।
ਹਾਂਜੀ,
ਇਹ ਉਮਰ ਕਿੰਨੀ ਹੈ, ਦੰਦੋਂ ਕਿਵੇਂ ਆ ਇਸ ਟਾਈਮ?
ਇਹ ਦੰਦੋਂ ਦੋ ਦੰਦ ਹੈ ਜੀ।
ਦੋ ਦੰਦ ਹੈ।
ਹਾਂ, 2 2.25 ਸਾਲ ਉਮਰ ਹੀ ਹੋਣੀ ਜਾਂਦੀ।
ਇਹ ਤਾਂ ਜਿਹੜੇ ਹਿਸਾਬ ਤੇ ਬਾਈ ਜੀ ਹੋਰਾਂ ਦਾ ਸ਼ੌਂਕ ਹੈ ਜਾਂ ਪਸ਼ੂ ਦੇਖਦੇ ਆ, ਮੇਰੇ ਖਿਆਲ ਚੋਂ ਵੈਸੇ ਪਸ਼ੂਆਂ ਤੇ ਛੱਡਣ ਤਾਂ ਲੱਗੇ ਨਹੀਂ ਹੋਣਗੇ ਇਹਨੂੰ।
ਨਹੀਂ, ਹਜੇ ਨਹੀਂ, ਛੱਡਣ ਨਹੀਂ ਲੱਗੇਗੀ।
ਠੀਕ ਹੈ।
ਰੇਟ ਇਹਦਾ ਆਪਾਂ ਕੀ ਰੱਖਾਂ?
ਰੇਟ ਫੋਨ ਤੇ ਕਰ ਲਾਂਗੇ ਜੀ।
ਪਿਓ ਵਾਲੇ ਪੱਖ ਤੋਂ ਕਿਹੜੇ ਬੁੱਲ ਦਾ ਬੱਚਾ?
ਇਹ ਬਾਦਲ ਪਰਿਵਾਰ ਕੋਲੇ ਹੁੰਦਾ ਸੀ ਹੀਰਾ ਬੁੱਲੀ, ਉਹਦਾ ਪੋਤਾ ਹੈ ਜੀ ਇਹ।
ਹੀਰੇ ਦਾ ਕੋਈ ਬੁੱਲ ਬੱਚਾ ਸੀਗਾ ਬੁੱਲ, ਉਹਦਾ ਗਾਂ ਇਹ ਬੱਚਾ।
ਬੱਚਾ ਸੀਗਾ, ਹਾਂਜੀ। ਹਾਂ, ਉਹਦਾ ਬੱਚਾ ਹੈ ਜੀ।
ਠੀਕ
ਝੋਟੀ ਵੀ ਉਸੇ ਇਹ ਭੈਣ ਭਰਾ ਹੀ ਨੇ ਦੋਵੇਂ।
ਠੀਕ ਹੈ,
ਇਹ ਵੀ ਉਹਦੀ ਪੋਤੀ ਹੈ ਤੇ ਉਹ ਪੋਤਾ ਹੈ ਜੀ।
ਠੀਕ ਹੈ, ਓਕੇ।
ਹਾਂਜੀ।
ਉਹੀ ਪਾਸੇ ਮਾੜਾ ਦੋਸਤੋ, ਝੋਟੀ ਵੀ ਇੱਕ ਵਾਰ ਦੇਖੋ, ਕਿਉਂਕਿ ਇਹ ਦੋਨੇ ਪਿਓ ਵਾਲੇ ਪੱਖ ਤੋਂ ਭੈਣ ਭਰਾ ਹੀ ਹੈ। ਇਹ ਝੋਟਾ ਦੋਸਤੋ ਦੋ ਦੰਦ ਹੈ, ਛੋਟੀ ਉਮਰ ਹੈ। ਇਹਦੀ ਮਾਂ ਦੀ ਵੀਡੀਓ ਸ਼ਾਇਦ ਹਰਮਨ ਬਾਈ ਕੋਲ ਅੱਜ ਵੀ ਹੋਊਗੀ ਤੇ ਉਹ ਤੁਸੀਂ ਲੈ ਲਓਗੇ ਨਾ। ਵੈਸੇ ਤੁਹਾਨੂੰ ਪਿੰਡ ਦੱਸਤਾ ਵੀ ਆਨੰਦਗੜ੍ਹ ਪਿੰਡ ਹੈ, ਲੱਖੇ ਵਾਲੀ ਮੰਡੀ ਦੇ ਕੋਲ ਹੈ। ਉਹਨਾਂ ਕੋਲ ਅੱਜ ਵੀ ਉਹ ਮੱਝ ਮੌਜੂਦ ਹੈ ਜਿਹਦਾ ਇਹ ਬੱਚਾ ਹੈ। ਤੋਰ ਕੇ ਥੋੜਾ ਦਿਖਾ ਦਿੰਦੇ ਆ। ਸੋ ਦੋਸਤੋ, ਇਹ ਅੱਖਾਂ ਦੋਨੇ ਨੀਲੀ ਰਾਵੀ ਵਾਲੀਆਂ, ਵਾਈਟ ਨੀਲੀਆਂ। ਢਾਂਚਾ ਤੁਸੀਂ ਦੇਖੋ, ਇਹ ਬੱਝੇ ਹੀ ਰਹਿੰਦੇ ਆ ਪਸ਼ੂ ਕਿਉਂਕਿ ਜਗ੍ਹਾ ਹੀ ਤੰਗ ਹੈ, ਪਰ ਫਿਰ ਵੀ ਥੋੜਾ ਬਹੁਤ ਜਿੰਨਾ ਹੋ ਸਕਿਆ ਓਨਾ ਕੁ ਤੋਰਨ ਦੀ ਕੋਸ਼ਿਸ਼ ਇੱਥੇ ਕਰ ਲਾਂਗੇ ਆਪਾਂ। ਹਰਮਨ ਤੁਰਨਾ ਨਹੀਂ ਮੇਰੇ ਖਿਆਲ, ਚੱਲ ਵੇਖ ਲੈ ਜੇ ਜਾਂਦਾ ਥੋੜਾ ਬਹੁਤ।
ਥੋੜਾ ਜਿਹਾ।
ਸੋ ਢਾਂਚਾ ਸੋਹਣਾ ਦੋਸਤੋ ਕੱਟੇ ਦਾ, ਸਾਫ ਸੁਥਰਾ ਹੈ। ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੇ ਪਿੱਠ ਪੁੜੇ ਦੀ ਬਣਾਵਟ, ਪਤਲੀ ਪੂਛ ਹੈ, ਪਿਛਲੇ ਪੈਰ ਵਾਈਟ ਹੈ, ਅਗਲੇ ਪੈਰ ਬਲੈਕ ਹੈ। ਸੋ ਦੋਸਤੋ, ਇਹ ਕੱਟਾ, ਇਹ ਝੋਟਾ 2.5 ਸਾਲ ਦੀ ਉਮਰ ਹੈ, ਨੱਥ ਅਜੇ ਮਾਰਨ ਵਾਲੀ ਹੈ, ਪਿਆਰ ਨਾਲ ਹੀ ਰੱਖਿਆ ਹੋਇਆ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਕੰਟੈਕਟ ਕਰ ਲਿਓ। ਜਗ੍ਹਾ ਤੰਗ ਸੀ, ਬਹੁਤਾ ਤੋਰ ਕੇ ਨਹੀਂ ਦਿਖਾ ਸਕੇ, ਬਾਕੀ ਕੋਲੋਂ ਆ ਕੇ ਤੁਸੀਂ ਦੇਖ ਹੀ ਲੈਣਾ। ਮਿਹਰਬਾਨੀ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।